Hello from Ravi. Good morning, guys. Thanks for watching. Welcome back to our vlog. ਅੱਜ ਆਪਾਂ ਕੰਮ ਤੋਂ ਹੈਗੀ ਸੀ ਛੁੱਟੀ, ਮੀਂਹ ਪੈ ਰਿਹਾ ਤੇ ਮੌਸਮ ਹੈਗਾ ਬਰਸਾਤ ਵਾਲਾ, ਤੇ ਦੇਖਦੇ ਹਾਂ ਕੀ ਕਰਦੇ ਹਾਂ, ਕਰਦੇ ਹਾਂ ਕੋਈ ਪਲਾਨਿੰਗ, ਚੱਲਦੇ ਹਾਂ ਕਿਤੇ ਬਾਹਰ ਘੁੰਮਣ ਫਿਰਨ, ਤੁਹਾਨੂੰ ਦਿਖਾਉਂਦੇ ਹਾਂ ਬਾਹਰਲਾ ਮਾਹੌਲ, ਕੀ ਮਾਹੌਲ ਚਾਲ ਹੈ। ਤੇ ਹੋਰ ਸਾਰੇ ਠੀਕ ਠਾਕ ਹੋ? ਅੱਜ ਠੰਡ ਬਹੁਤ ਜ਼ਿਆਦਾ ਹੋ ਗਈ। ਹੁਣ ਨਵੰਬਰ ਮਹੀਨਾ ਆ ਗਿਆ, ਤੁਹਾਨੂੰ ਪਤਾ ਨਵੰਬਰ, ਮਿਡ ਨਵੰਬਰ ਚੱਲ ਪਿਆ, ਮਿਡ ਨਵੰਬਰ 'ਚ ਠੰਡ ਹੋ ਹੀ ਜਾਂਦੀ ਆ ਆ ਕੇ, ਤੇ ਠੰਡ ਹੁਣ ਪੈਣ ਲੱਗ ਗਈ ਆ, ਠੰਡ ਹੋ ਗਈ। ਤੇ ਪਹਿਲਾਂ ਦਸ ਪੰਦਰਾਂ ਦਿਨ ਪਹਿਲਾਂ ਇੰਨੀ ਠੰਡ ਹੈ ਨਹੀਂ ਸੀ, ਹੁਣ ਠੰਡ ਬਹੁਤ ਹੋਣ ਲੱਗ ਗਈ ਆ। ਤੇ ਸਾਰੇ ਜਾਣੇ ਆਪਦਾ ਖਿਆਲ ਰੱਖੋ ਠੰਡ 'ਚ। ਇੰਡੀਆ ਵੀ ਠੰਡ ਪੈਣ ਲੱਗ ਗਈ ਆ, ਇੱਥੇ ਵੀ ਠੰਡ ਪੈਣ ਲੱਗ ਗਈ ਆ, ਤਾਂ ਬੀ ਸੇਫ ਗਾਈਸ, ਸਾਰੇ ਜਾਣੇ ਆਪਦਾ ਧਿਆਨ ਰੱਖੋ ਠੰਡ 'ਚ। ਤੇ ਮਿਲਦੇ ਹਾਂ ਜੀ ਥੋੜ੍ਹੇ ਟਾਈਮ ਬਾਅਦ, ਦੇਖਦੇ ਹਾਂ ਕਿੱਧਰ ਅੱਜ ਆਪਾਂ ਚੱਲਦੇ ਹਾਂ। ਅੱਜ ਦਾ ਆਪਣਾ ਵਲੋਗ ਕੀ ਹੁੰਦਾ ਆ। ਅੱਜ ਤਾਂ ਰੈਡੀ ਹੋਏ ਆ ਤੇ ਕੋਈ ਆਪਾਂ ਨੂੰ ਕਨਫਰਮ ਨਹੀਂ ਹਜੇ ਵੀ ਕਿੱਥੇ ਜਾਵਾਂਗੇ, ਕਿਵੇਂ, ਕਿੱਦਾਂ, ਤੇ ਤਿਆਰ ਹੋ ਕੇ ਮਿਲਦੇ ਆਂ। ਓਕੇ ਜੀ। ਹਰਮਨ ਦਾ ਖਾਤਾ ਖੁਲਾ ਕੇ ਆਏ ਆ। ਇਹਦਾ ਮੇਰੇ ਸਾਲੇ ਦਾ ਡੇਢ ਸਾਲ ਹੋ ਗਿਆ ਇਹਨੂੰ, ਤਾਂ ਹਜੇ ਤੱਕ ਖਾਤਾ ਹੈ ਨਹੀਂ ਬੈਂਕ 'ਚ। ਬੈਂਕ ਵਾਲਿਆਂ ਨੇ ਖਾਤਾ ਤਾਂ ਖੋਲਤਾ ਆ, ਪਰ ਇਹਨੂੰ ਬੈਂਕ ਕਾਪੀ ਨਹੀਂ ਦਿੱਤੀ ਗੀ। ਕਹਿੰਦੇ ਕਹਿੰਦੇ ਪਹਿਲਾਂ ਰਾਸ਼ਨ ਕਾਰਡ ਲੈ ਕੇ ਆ।
ਕਿਉਂਕਿ ਆਪਣਾ ਹੂੰ ਰਾਸ਼ਨ ਕਾਰਡ ਤੇ ਆਧਾਰ ਕਾਰਡ ਦੋ ਚੀਜ਼ਾਂ ਨੀਡ ਸੀਗੀਆਂ।
ਦੋ ਚੀਜ਼ਾਂ ਮੰਗੀਆਂ, ਰਾਸ਼ਨ ਕਾਰਡ ਮੰਗਿਆ ਹੁਣ ਉਹਨਾਂ ਨੇ, ਤੇ ਰਾਸ਼ਨ ਕਾਰਡ ਮੰਗਾ ਕੇ ਨਾ ਫੇਰ ਇਹਦਾ ਖਾਤਾ ਖੁਲਾਵਾਂਗੇ।
ਮੈਂ ਕਿਹਾ ਜਾਨਾ ਫਿਰ ਪਿੰਡ। ਵਿਊ ਦੇਖੋ, ਵਿਊ ਚੈੱਕ ਕਰੋ ਸਾਹਮਣੇ।
ਇਹ ਵਾਹ, ਕੀ ਬਾਤ ਹੈ, ਸਿਰਾ ਲੱਗਿਆ ਪਿਆ ਬਾਬਿਓ।
ਸਿਰਾ ਨਾ ਤੀਵੀਆਂ ਲੱਗੀਆਂ ਪਈਆਂ, ਆਪਾਂ ਤਾਂ ਆਨੰਦ ਲੈਣ ਆਏ ਆ ਮਾਲਕੋ।
ਆਓ, ਇਹ ਉਹ ਬਿਲਡਿੰਗ ਆ ਜਿੱਥੇ ਆਪਾਂ ਰਹਿੰਦੇ ਆ। ਤੇ ਉਹ ਅੱਜ ਮੌਸਮ ਬਾਹਲਾ ਹੀ ਜ਼ਿਆਦਾ ਸੋਹਣਾ ਹੋਇਆ ਪਿਆ ਮੌਸਮ। ਦੇਖੋ ਮੌਸਮ, ਮੀਂਹ ਪੈ ਕੇ ਹਟਿਆ। ਮੀਂਹ ਕਹਿਣਗੇ ਰੋਜ਼ ਹੀ ਪੈ ਕੇ ਹਟਿਆ ਹੁੰਦਾ ਤੁਹਾਡੇ ਦਾ, ਪਰ ਅੱਜ ਤੇ ਜਿਹੜਾ ਮੀਂਹ ਪੈ ਕੇ ਹਟਿਆ ਨਾ, ਬਾਹਲਾ ਹੀ ਸੋਹਣਾ ਮੌਸਮ ਹੋਇਆ ਪਿਆ। ਖਾਤਾ ਖੁਲਾਈ ਦੀ ਪਾਰਟੀ ਵੀ ਲੈਣੀ ਹੈ ਤਾਂ ਹੁਣ ਇੱਥੇ ਖਾਤਾ ਖੁਲਾ ਕੇ ਤਾਂ ਨਰੇਗਾ 'ਚ ਵੀ ਕੰਮ ਦਵਾਉਣਾ ਇਹਨੂੰ।
ਹੁਣ ਨਰੇਗਾ ਦਾ ਕੰਮ ਦਵਾਉਣਾ ਤੈਨੂੰ ਹਰਮਨ। ਹਰਮਨ ਦੀ ਕਾਪੀ ਆ ਜੇ, ਹਰਮਨ ਨੂੰ ਨਰੇਗਾ ਤੇ ਖੱਤ, ਨਰੇਗਾ ਦੇ ਕੰਮ ਦਵਾ ਦੇਣਾ ਤੇ ਇੱਕ ਲੈ ਕੇ ਤੈਨੂੰ ਤੈਨੂੰ ਕਹੀ। ਬੱਦਲ ਬਾਹਲੇ ਸੋਹਣੇ ਹੁੰਦੇ ਆ। ਆਹ ਕੈਨੇਡਾ ਦੇ ਬੱਦਲ
ਬੱਦਲ ਬੱਦਲ ਬਹੁਤ ਸੋਹਣੇ ਨੇ, ਬਿਲਡਿੰਗਾਂ ਵਿਖਾ, ਬੱਦਲ ਕੀ ਕਰਨੇ ਤੂੰ ਮੈਂ ਤਾਂ ਸੁਣਨਾ ਸੀ ਹੋਰ ਕੁਝ ਬੱਦਲਾਂ ਦੇ ਨਾਂ ਤੇ।
ਲੈ, ਆ ਇਧਰੋਂ ਬੱਦਲ ਕੈਨੇਡਾ ਦਾ ਬਹੁਤ ਜ਼ਿਆਦਾ ਸੋਹਣਾ ਆਉਂਦਾ ਬੱਦਲ। ਲੈ
ਬਿਲਡਿੰਗਾਂ ਬਾਈ ਇੱਧਰ ਆ ਤੇਰੇ ਇੱਧਰਲੇ ਪਾਸੇ। ਨਹੀਂ ਨਹੀਂ ਇੱਧਰ
ਬਿਲਡਿੰਗਾਂ ਤਾਂ ਪਹਿਲਾਂ ਹੀ ਦਿਖਾਤੀਆਂ, ਹੁਣ ਬਿਲਡਿੰਗਾਂ ਥੋੜੀ ਦੇਖਣੀਆਂ। ਮੌਸਮ ਬਾਹਲਾ ਹੀ ਜ਼ਿਆਦਾ ਹਸੀਨ ਹੋਇਆ ਪਿਆ, ਬਾਹਲਾ ਹੀ ਜ਼ਿਆਦਾ। ਤੇ ਇਹਦੀ ਬੈਕ ਕਾਪੀ ਜੀ ਘਰੇ ਰੱਖ ਕੇ ਅੱਜ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ। ਆਪਣੇ ਇੱਥੇ ਘਰ ਦੇ ਕੋਲੇ ਚੀਜ਼ ਹੈ ਤੇ ਤੁਹਾਨੂੰ ਉਹ ਚੀਜ਼ ਦਿਖਾਉਂਦੇ ਆ।
ਬਣੇ ਰਹੋ।
ਬਣੇ ਰਹੋ ਵਲੋਗ ਦੇ ਵਿੱਚ ਨਾਲ ਨਾਲ, ਤੇ ਤੁਹਾਨੂੰ ਦਿਖਾਉਂਦੇ ਆ ਅੱਜ ਬਹੁਤ ਵਧੀਆ ਚੀਜ਼। ਓਕੇ ਜੀ। ਹਾਂਜੀ, welcome back. ਆਪਾਂ ਆ ਗਏ ਹਾਂ ਪਾਰਕ 'ਚ, ਜਿੱਥੇ ਲੱਗੀਆਂ ਲਾਈਟਾਂ, ਯਾਨੀ ਕਿ lighting ਲੜੀਆਂ ਹੀ ਲੜੀਆਂ ਸਾਰੇ ਬੰਨੇ। ਤੁਹਾਨੂੰ ਆਪਾਂ ਦਿਖਾਉਂਦੇ ਆ ਅੱਜ ਪਾਰਕ ਦਾ ਮਾਹੌਲ। ਇਹ ਪਾਰਕ ਬਹੁਤ ਵੱਡਾ, ਮਰੱਬੇ ਡੇਢ ਮਰੱਬੇ 'ਚ ਪਾਰਕ ਹੈ, ਜਿਹਦੇ ਵਿੱਚ ਸਾਰੇ 'ਚ ਲੜੀਆਂ ਲੱਗੀਆਂ।
ਇੱਥੇ ਵੀ ਆ ਕਰਨਾ ਆਪਾਂ ਤੇਰਾ ਕਾਹਦੇ
ਤੇ ਤੁਹਾਨੂੰ ਆਪਾਂ ਦਿਖਾਉਂਦੇ ਆ ਪਾਰਕ 'ਚ ਕੀ ਕੁਛ ਹੈ।
ਮੈਂ ਵਾਲੇ
ਮਿਲਦੇ ਆ, ਐਂ ਦੀ ਚੱਲਾਂਗੇ।
Don't run. No running, no running, ਬੇਟਾ, no running.
ਲੋਕੀ ਆਪਣੇ ਬੱਚਿਆਂ ਬੱਚਿਆਂ ਨੂੰ ਲੈ ਕੇ ਆਏ ਹੋਏ ਆ ਪਾਰਕ ਦੇ ਵਿੱਚ। ਇਹ ਕੀ ਹੈ? ਬਤਕ।
ਅੱਗੇ ਵੀ ਚੱਲ, ਮੂਵੀ ਥੋੜਾ ਨਾ ਬਣਾਉਣੀ।
ਬਹੁਤ ਸੋਹਣੀ lighting, ਲੜੀਆਂ ਲੜੀਆਂ ਸਾਰੇ ਬੰਨੇ ਲੱਗੀਆਂ ਹੋਈਆਂ।
ਸਾਡੇ ਵਾਲਾ ਮਿਸਤਰੀ ਸੱਦਿਆ ਮੈਨੂੰ ਲੱਗਦਾ ਲਾਈਟਾਂ ਵਾਲਾ।
ਇਲੈਕਟ੍ਰੀਸ਼ਨ ਬੜਾ ਮਹਿੰਗਾ ਸੀਗਾ, ਮਹਿੰਗਾ ਮਿਸਤਰੀ ਲਾਇਆ। ਜਿਹੜੀਆਂ ਇਹਨਾਂ ਨੇ ਲੜੀਆਂ ਟਾਹਲੀਆਂ ਤੇ ਚੜ੍ਹਾਤੀਆਂ ਨਾ, ਕੰਮ ਕੋਈ ਤਗੜਾ ਹੀ ਕੀਤਾ ਲੱਗਦਾ। ਇਹ ਤਾਂ ਹਲੇ ਮੇਨ ਐਂਟਰਸ ਤੇ ਲੱਗੀਆਂ ਸੀ ਲੜੀਆਂ, ਇੱਥੋਂ ਮੇਨ ਸਟਾਰਟ ਹੁੰਦਾ। ਦੇਖੋ ਤੁਸੀਂ ਵਿਊ ਚੈੱਕ ਕਰੋ, ਇੱਥੋਂ ਮੇਨ lighting start ਹੁੰਦੀ ਹੈ ਪਾਰਕ ਦੇ ਵਿੱਚ। ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ। ਇਹ ਛੋਟੀ ਜਿਹੀ ਲੰਘਦੀ ਨਦੀ ਪਾਰਕ ਦੇ ਵਿੱਚੋਂ, ਪਾਣੀ ਦੀ ਆਵਾਜ਼ ਤੁਹਾਨੂੰ ਸੁਣਦੀ ਹੋਊਗੀ। ਨਦੀ ਦਾ ਕੀ ਖਾਲਾ ਹੀ ਹੈ, ਨਿੱਕਾ ਜਿਹਾ ਖਾਲਾ ਲੰਘਦਾ, ਨਦੀ ਕਹਤੀ ਆਪਾਂ। ਇੱਥੋਂ ਸਟਾਰਟ ਹੋ ਜਾਂਦੀ ਹੈ lighting. ਸੀ ਹਾਊਸ ਦਾ ਲੁੱਕ। ਬਹੁਤ ਸੋਹਣੀਆਂ ਰੰਗ ਬਰੰਗੀਆਂ ਲੜੀਆਂ ਲੱਗੀਆਂ ਹੋਈਆਂ, ਹਰੇਕ ਬੰਨੇ ਲੜੀਆਂ ਲੜੀਆਂ, lighting ਹੀ lighting ਦਿਖੂਗੀ ਤੁਹਾਨੂੰ। ਪੇੜ ਕਰ ਰੱਖਿਆ ਲਾਲ, ਹਰੇ, ਨੀਲੇ। ਇਹ ਟਾਹਣਿਆਂ ਨੂੰ ਲੜੀਆਂ ਬੰਨ੍ਹ ਰੱਖੀਆਂ ਟਾਹਣਿਆਂ ਨੂੰ। ਬਹੁਤ ਸੋਹਣਾ ਮਾਹੌਲ ਬਣਿਆ ਹੋਇਆ। ਆ ਜਾ ਓਏ।
ਬਹੁਤ ਸੋਹਣਾ ਵਿਊ ਆ ਰਿਹਾ। ਬਾਜ ਇਹ ਬਣਾਇਆ ਜੀ ਬਾਜ। ਆਹ ਗੇਟ ਬਹੁਤ ਸੋਹਣਾ ਬਣਾਇਆ, ਚਿੱਟੇ ਰੰਗ ਦਾ ਗੇਟ, ਚਿੱਟੀਆਂ ਲੜੀਆਂ ਲਾ ਕੇ। ਇੱਥੇ ਇੱਥੇ ਇੰਨੀਆਂ ਕੁ ਜ਼ਿਆਦੀਆਂ ਲੜੀਆਂ ਲੱਗੀਆਂ ਹੋਈਆਂ ਨਾ, ਲਾਈਟਿੰਗਸ ਕੀਤੀ ਹੋਈ ਆ ਵੀ ਆਪਾਂ ਆਪ ਕਨਫਿਊਜ਼ ਹੋ ਗਏ ਆ ਵੀ ਤੁਹਾਨੂੰ ਕਿਹੜਾ ਵਿਊ ਦਿਖਾਈਏ ਤੇ ਕਿਹੜਾ ਨਾ ਦਿਖਾਈਏ। ਹਰੇਕ ਜਗ੍ਹਾ ਲਾਈਟਿੰਗਸ ਆ, ਹਰੇਕ ਪੇੜ ਉੱਤੇ lighting ਆ, ਹਰੇਕ ਜਗ੍ਹਾ ਲੜੀਆਂ ਹੀ ਲੜੀਆਂ ਲੱਗੀਆਂ ਹੋਈਆਂ ਤੇ ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਇੰਨਾ ਕੁ ਜ਼ਿਆਦਾ ਸੋਹਣਾ ਲੱਗ ਰਿਹਾ ਵੀ ਪਤਾ ਨਹੀਂ ਕਿੱਥੇ ਹੀ ਆ ਗਏ। ਲੜੀਆਂ ਦੇ ਜੰਗਲ 'ਚ ਆ ਗਏ, ਲੜੀਆਂ ਦੇ ਜੰਗਲ 'ਚ ਹਰ ਪਾਸੇ ਲੜੀਆਂ ਹੀ ਲੜੀਆਂ, ਹਰ ਪਾਸੇ। ਇਹ ਆ ਗਏ ਭਾਲੂ, ਆ ਗਏ ਭਾਲੂ, ਲੜੀਆਂ ਦੇ ਬਣਾਏ ਭਾਲੂ। ਬੀਅਰ, ਇਸ ਪਾਰਕ ਦਾ ਨਾਮ ਹੀ ਬੀਅਰ ਕ੍ਰੀਕ ਪਾਰਕ ਹੈ ਭਾਲੂ ਦੇ ਨਾਮ ਤੇ, ਤਾਂ ਇੱਥੇ ਭਾਲੂ ਵੀ ਬਣਾਏ ਲੜੀਆਂ ਦੇ। ਹਾਊਸ ਲੋਕੇਟ ਭਾਲੂ।
ਅਰੇ ਫੋਟੋ ਖਿੱਚੀ।
ਸੋ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਇਸ ਪਾਰਕ ਦਾ ਨਾਮ ਹੀ ਬੀਅਰ ਕ੍ਰੀਕ ਆ। ਆਹ ਕੀ ਬਣਾਇਆ ਮੋਰ,
ਮੋਰ ਤੋਂ ਮੈਂ ਸਾਲਿਆ ਗਲਹਿਰੀ ਬਣਾਈ ਹੈ ਮੋਰ ਦੇ ਸੰਗ।
ਲੱਗਦਾ ਤਾਂ ਮੋਰ ਵਾਂਗੂ ਹੀ ਹੈ।
ਭਾਈ
ਇਸ ਦਾ ਨਾਮ ਹੀ ਬੀਅਰ ਕ੍ਰੀਕ ਪਾਰਕ ਆ, ਜਿੱਥੇ ਇੱਥੇ ਉਵੇਂ ਵੀ ਆਮ ਤੌਰ ਤੇ ਆਪਾਂ ਆਈਏ ਨਾ ਇਕੱਲੇ ਰਾਤ ਨੂੰ ਭਾਲੂ ਭੁੱਲੂ ਫਿਰਦੇ ਹੁੰਦੇ ਆ ਇਸ ਪਾਰਕ 'ਚ, ਤਾਂ ਹੀ ਇਹਦਾ ਨਾਮ ਬੀਅਰ ਕ੍ਰੀਕ ਪਾਰਕ ਹੈ। ਤੇ ਰਾਤ ਨੂੰ ਤਾਂ ਇਕੱਲੇ ਹੀ ਆਉਣਾ ਆਪਾਂ, ਆਪਾਂ ਤਾਂ ਅੱਜ ਹੀ ਮਸਾਂ ਆਏ ਵਿਹਲੇ ਹੋ ਕੇ ਵਲੋਗ ਬਣਾਉਣ। ਇਹ ਆ ਗਈਆਂ ਮਧੂ ਮੱਖੀਆਂ, ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਸੀ ਅੱਜ ਠੰਡ ਬਹੁਤ ਆ। ਆਹ ਦੇਖੋ ਧੂੰਆਂ ਨਿਕਲਦਾ ਮੂੰਹ ਚੋਂ ਠੰਡ ਕਰਕੇ। ਆ ਗਈਆਂ ਮੱਖੀਆਂ, ਸ਼ਹਿਦ ਵਾਲੀਆਂ ਮੱਖੀਆਂ ਬਣਾ ਰੱਖੀਆਂ, ਦੋ ਮੱਖੀਆਂ, ਨੀਲੀ ਲਾਲ ਮੱਖੀ। ਆ ਪੇੜ ਜਗਾਤਾ ਪੂਰਾ ਗੁਲਾਬੀ, ਕੰਮ ਪੂਰਾ ਗੁਲਾਬੀ ਕੀਤਾ ਪਿਆ ਹੈ। ਮਹਿੰਗੀਆਂ ਲੜੀਆਂ ਲਾਈਆਂ ਫਲੈਪਸ ਦੀਆਂ, ਫਲੈਪਸ ਦੀਆਂ ਲੜੀਆਂ ਲੱਗੀਆਂ ਸਾਰੀਆਂ। ਇਹ ਲੜੀਆਂ ਲਾਉਣ ਦਾ ਠੇਕਾ ਮਿਲ ਜਾਂਦਾ ਨਾ ਆਪਾਂ ਨੂੰ, ਸਾਰਾ ਪਾਰਕ ਲੜੀਆਂ ਨਾਲ ਪਹਿਲਾਂ ਤਾਂ ਭਰੇ, ਵੈਸੇ ਵੀ ਭਰਿਆ ਹੋਇਆ, ਆਪਾਂ ਥੱਲੇ ਵੀ ਲੜੀਆਂ ਲੜੀਆਂ ਵਿਛਾ ਦਿੰਦੀਆਂ ਸੀ। ਉਹ ਆ ਗਈ ਮੱਛੀ, ਬਣਾਤੀ ਮੱਛੀ ਲੜੀ ਦੀ। ਲੋਕੀ ਆ ਰਹੇ ਆ ਘੁੰਮਣ ਫਿਰਨ, ਮੀਂਹ ਨਹੀਂ ਪੈ ਰਿਹਾ ਅੱਜ ਤਾਂ ਕਰਕੇ ਲੋਕ ਆ ਰਹੇ ਆ। ਜੇ ਕਿਤੇ ਮੀਂਹ ਪੈਂਦਾ ਹੁੰਦਾ ਫਿਰ ਤਾਂ ਲੋਕਾਂ ਨੇ ਘੱਟ ਹੀ ਆਉਣਾ ਸੀਗਾ।
ਆ ਗਈ ਫੇਰ ਮੱਛੀ, ਫਿਸ਼ ਫਿਸ਼। ਹਾਂ, क्यूट बच्चा हमें दिखा रास्ते में, क्यूट बच्चा। ਆ ਕੀ ਬਣਾਇਆ? ਖਤਰੋਂ ਕੇ ਖਿਲਾੜੀ। ਬਹੁਤ ਸੋਹਣਾ ਡੈਕੋਰੇਸ਼ਨ ਕੀਤਾ ਆ। ਇੰਨਾ ਡੈਕੋਰੇਸ਼ਨ ਆਪਾਂ ਆਪਣੇ ਵਿਆਹ 'ਚ ਕਰਾਉਣਾ। ਠੀਕ ਆ ਰਮਨ? ਇੰਨਾ ਡੈਕੋਰੇਸ਼ਨ ਆਪਾਂ ਆਪਣੇ ਵਿਆਹ 'ਚ ਕਰਾਉਣਾ, ਪੈਲਸ ਪੂਰੀਆਂ ਜਗਾ ਦੇਣੀਆਂ।
ਹੋਰ
ਨਿੱਕੇ ਨਿੱਕੀ ਚੀਜ਼ ਤੋਂ ਵੱਡੀ ਚੀਜ਼ ਤੱਕ ਹਰੇਕ ਤੱਕ ਲੜੀ ਲੱਗੀ ਹੋਈ ਹੈ, lighting ਕੀਤੀ ਹੋਈ ਹੈ।
ਇੱਕ ਮਿੰਟ ਮੈਨੂੰ ਫੈਨ ਵੀ
ਇਹ ਸਰੀ ਦੇ ਪਾਰਕ 'ਚ ਲੱਗੀਆਂ ਹੋਈਆਂ। ਗੋਰੇ ਵੀ ਹੈਗੇ ਆ, ਗੋਰੇ ਪੰਜਾਬੀ ਵਾਲੇ ਆ, ਕਿਉਂਕਿ ਪੰਜਾਬੀ ਸਰੀ 'ਚ, ਪੰਜਾਬੀ ਆਪਣੇ ਪੰਜਾਬੀਆਂ ਦਾ ਸਰੀ ਆ। ਤੇ ਦੇਖੋ ਤੁਸੀਂ, ਬਾਹਲਾ ਘੈਂਟ ਕੰਮ ਕੀਤਾ ਪਿਆ। ਤੁਹਾਨੂੰ ਆਪਾਂ ਅੱਜ ਇਹੀ ਦਿਖਾਉਣਾ ਸੀ, ਜਦੋਂ ਮੈਂ ਸ਼ਾਮੀ ਕਹਿ ਰਿਹਾ ਸੀ ਤੁਹਾਨੂੰ ਆਪਾਂ ਇੱਕ ਚੀਜ਼ ਦਿਖਾਉਂਦੇ ਆ ਵੀ ਇਹ ਲੱਗਿਆ ਮੇਲਾ ਲੜੀਆਂ ਦਾ, ਬਹੁਤ ਵਧੀਆ। ਇਹ ਅੰਕਲ ਪਤਾ ਨਹੀਂ ਕੀ ਵੇਚ ਰਿਹਾ, ਮੱਛੀ ਵੇਚ ਰਿਹਾ ਬਾਈ, ਵੇਚ ਰਿਹਾ ਮੱਛੀ।
Down the path, and we're going to talk all about the salmon at the very end. We're going to look in the stream and you can see them swimming.
ਫੇਰ ਆਪਾਂ ਇਹਦਾ ਘੁੰਮ ਫਿਰ ਕੇ ਉੱਥੇ ਹੀ ਆ ਗਏ,
Wednesday, Thursday, four thirty and six. I leave the six p m.
ਉੱਥੇ ਹੀ ਆ ਗਏ। ਬਸ ਇੱਥੇ ਇੰਨਾ ਹੀ ਸੀ ਇਹ, ਇੰਨੇ 'ਚ ਵੀ ਬਹੁਤ ਜ਼ਿਆਦਾ ਲੱਗਿਆ ਹੋਇਆ, ਲਾਈਟਾਂ ਲੱਗੀਆਂ ਹੋਈਆਂ। ਇੱਥੇ ਹੁੰਦਾ lighting ਆ ਖਤਮ।
ਹੁਣ
ਫੇਰ ਆ ਗਈ ਨਦੀ ਖਾਲਾ। ਬਹੁਤ ਜ਼ਿਆਦਾ ਲਾਈਟਾਂ ਲੱਗੀਆਂ ਹੋਈਆਂ, ਬਿੱਲ ਬਹੁਤ ਜ਼ਿਆਦਾ ਆਉਣਾ। ਰਾਤ ਨੂੰ ਬੰਦ ਕਰ ਦਿਓ ਚੰਗਾ ਦਸ ਕੁ ਵਜੇ, ਕਿਤੇ ਬਿੱਲ ਆ ਜੇ।
ਹੋਰ ਮੈਂ ਤਾਂ ਯਾਰ ਖਰਚਾ, ਮੈਂ ਕਹੂੰ ਯਾਰ ਖਰਚਾ ਪਈ ਜਾਂਦਾ, ਮਿਸਤਰੀ ਲਾ ਕੇ ਜਾ।
ਆਹੋ, ਬਾਅਦ 'ਚ ਕਿਤੇ ਕਹੂੰ ਵੀ ਬਿੱਲ ਭਰੋ ਹੁਣ, ਇੰਨਾ ਖਰਚਾ ਥੋੜੀ ਕਰਨਾ ਆਪਾਂ। ਬਾਅਦ 'ਚ ਬਿੱਲ ਭੇਜ ਦੇਣਗੇ ਵੀ ਇੰਨਾ ਬਿੱਲ ਆਇਆ ਸਾਹਿਬ ਜੀ। ਟਾਈਮ ਸਿਰ ਬੰਦ ਕਰਾ ਦਿਓ ਜਨਤਾ ਨੂੰ ਸਾਰਿਆਂ ਨੂੰ ਭੇਜ ਕੇ।
ਮੈਂ ਮਾਰਦਾ ਫੋਨ।
ਫੋਨ ਮਾਰਦੇ, ਦਸ ਕੁ ਵਜੇ ਲਾਈਟਾਂ ਬੰਦ ਹੋ ਜਾਣੀਆਂ ਚਾਹੀਦੀਆਂ।
ਜਨਤਾ ਨੇ ਸੌਣਾ ਨਹੀਂ ਐ ਸਾਰੀ ਰਾਤ,
ਹਾਂ, ਲੜੀਆਂ ਹੀ ਦੇਖੀ ਜਾਣੀਆਂ, ਚਾਅ ਹੀ ਬਹੁਤ ਆ ਜਵਾਕਾਂ ਨੂੰ।
ਘਰੇ ਲਾਈਟਾਂ ਨਹੀਂ ਜਗਦੀਆਂ।
ਆਹ ਠੀਕ ਹੈ ਜੀ, ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ।
ਅਗਲੇ ਵਲੋਗ।
ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦੀ ਲੱਗੀਆਂ ਲਾਈਟਾਂ, ਤੇ ਤੁਹਾਡੇ ਕਰਕੇ ਮਾਰਿਆ ਲਾਈਟਾਂ ਵਾਲਾ ਟੂਰ। ਕਮੈਂਟ ਜ਼ਰੂਰ ਕਰਿਓ, ਜਿਹਨੇ ਜਿਹਨੇ ਕਮੈਂਟ ਕੀਤਾ ਉਹਨੂੰ ਆਪਾਂ ਟੇਚੀ ਭਰ ਕੇ ਆਹ ਗਿਫਟ ਭੇਜਣੇ ਆ। ਠੀਕ ਹੈ ਜੀ, ਗੁੱਡ ਨਾਈਟ। ਚੈਨਲ ਨੂੰ ਕਰ ਲਓ subscribe, like. Thank you, good night.